ਜੋ ਕਾਰਵਾਈ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ ਨਸ਼ੇ ਦੇ ਵਿਰੁੱਧ, ਉਹ ਬਹੁਤ ਹੀ ਵਧੀਆ ਹੈ।
ਜੋ ਸਰਕਾਰ ਕਰ ਰਹੀ ਮੌਜੂਦਾ, ਸਭ ਚੰਗੇ ਕਰ ਰਹੀ ਹੈ, ਲੋਕਾਂ ਦੇ ਭਲਾਈ ਵਾਸਤੇ ਕਰ ਰਹੀ ਆ।
ਹਰ ਰੋਜ਼ ਬੜੇ ਬੜੇ ਤਸਕਰ ਜਿਹੜੇ ਨੇ ਉਹ ਫੜੇ ਵੀ ਜਾ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਨਜਾਇਜ਼ ਪ੍ਰਾਪਰਟੀ ਉਹਨਾਂ ਨੇ ਬਣਾਈਆਂ ਸੀ ਉਹ ਉਹ ਢਾਈਆਂ ਵੀ ਜਾ ਰਹੀਆਂ ਨੇ।
ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਤੇ ਜੰਗੀ ਪੱਧਰ ਤੇ ਲੜਾਈ ਜਾਰੀ ਹੈ, ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਫੜ ਕੇ ਸਪਲਾਈ ਲਾਈਨ ਤੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਦੇ ਨਾਲ ਨਾਲ ਜਿਹੜੇ ਵੀ ਕਿਸੇ ਨਸ਼ਾ ਤਸਕਰ ਨੇ ਨਸ਼ੇ ਦੇ ਗੋਰਖ ਧੰਦੇ ਨਾਲ, ਕਾਲੀ ਕਮਾਈ ਨਾਲ ਕੋਈ ਵੀ ਨਜਾਇਜ਼ ਉਸਾਰੀ ਕੀਤੀ ਆ, ਤੇ ਉਹਦਾ ਡਿਮੋਲੀਸ਼ਨ ਵੀ ਜਿਹੜਾ ਸੰਬੰਧਿਤ ਏਜੰਸੀ ਵੱਲੋਂ ਕੀਤਾ ਜਾਂਦਾ ਹੈ। ਅੱਜ ਪਿੰਡ ਸ਼ੇਰ ਮਾਜਰਾ 'ਚ ਪੰਚਾਇਤੀ ਜ਼ਮੀਨ ਦੇ ਉੱਪਰ ਬਣਾਏ ਗਏ ਇਸ ਰਿਹਾਇਸ਼ੀ ਮਕਾਨ ਨੂੰ, ਜਿਹੜਾ ਕਿ ਸਮਗਲਰ ਜਿਹਦਾ ਨਾਂ ਹੈਗਾ ਰਜਿੰਦਰ ਸਿੰਘ ਉਰਫ ਰੀਠਾ, ਇਹ ਸ਼ੇਰ ਮਾਜਰੇ ਪਿੰਡ ਦਾ ਇੱਕ ਬਦਨਾਮ ਸਮਗਲਰ ਆ। ਇਹਦੇ ਉੱਪਰ ਛੇ ਤੋਂ ਜ਼ਿਆਦਾ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਇਹਦੇ ਘਰੇ ਆਪਾਂ ਬੈਕਗ੍ਰਾਉਂਡ 'ਚ ਦੇਖ ਸਕਦੇ ਹਾਂ ਕਿ ਜਿਹੜਾ ਪੀਲਾ ਪੰਜਾ ਆ, ਉਹਦੀ ਕਾਰਵਾਈ ਚਾਲੂ ਆ। ਤੇ ਇਸ ਕਾਰਵਾਈ ਨਾਲ ਨਸ਼ਾ ਤਸਕਰਾਂ ਦੇ ਮਨ 'ਚ ਇੱਕ ਬਹੁਤ ਡਰ ਦਾ, ਭੈ ਦਾ ਜਿਹੜਾ ਸੰਦੇਸ਼ ਜਾਂਦਾ ਆ ਤੇ ਇਹ ਮੈਸੇਜ ਵੀ ਕਲੀਅਰ ਹੁੰਦਾ ਆ ਕਿ ਜਾਂ ਤੇ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਤੇ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਬਿਲਕੁਲ ਕਲੀਅਰ ਡਾਇਰੈਕਸ਼ਨ ਨੇ ਕਿ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਇਹ ਕਾਰਵਾਈ ਲਗਾਤਾਰ ਜਾਰੀ ਰਹੂਗੀ। ਪਰ ਉਸ ਤੋਂ ਇਲਾਵਾ ਜਿਹੜੇ ਕਿ ਨਸ਼ੇ ਦੇ ਕੋਹੜ 'ਚ ਪਏ ਹੋਏ ਆ, ਜਿਹੜੇ ਕਿ ਨਸ਼ਾ ਖਾਂਦੇ ਆ, ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾ ਕੇ ਤੇ ਉਹਨਾਂ ਦਾ ਟਰੀਟਮੈਂਟ ਵੀ ਕਰਵਾਵਾਂਗੇ, ਉਹਨਾਂ ਨੂੰ ਸਿੰਪੈਥੀ ਦੀ ਨਜ਼ਰ ਨਾਲ ਵੇਖਾਂਗੇ ਤਾਂ ਜੋ ਉਹ ਮੁੱਖ ਧਾਰਾ 'ਚ ਦੁਬਾਰੇ ਸ਼ਾਮਿਲ ਹੋ ਸਕਣ।